ਸੰਤੂ ਨੰਗਲ Kabaddi ਕੱਪ ਤੇ ਮੇਰੇ ਮਿੱਤਰੋ ਕਹਿੰਦੇ ਸਿਰਾ ਹੋ ਗਿਆ। ਅੰਮ੍ਰਿਤ ਔਲਖਾਂ ਵਾਲਾ ਤੇ ਦੀਪ ਦਬੁਰਜੀ ਸਿਰਾ ਕਰਾ ਗਏ। ਅੰਮ੍ਰਿਤ ਔਲਖਾਂ ਵਾਲਾ ਕਹਿੰਦੇ 15 ਟੱਚ ਲੈ ਕੇ 6 ਜੱਫੇ ਲਾ ਗਿਆ ਤੇ ਉਧਰੋਂ ਦੀਪ ਦਬੁਰਜੀ ਵਾਲਾ ਕਿਹੜਾ ਘੱਟ ਆ, 21 ਰੇਡਾਂ ਪਾ ਕੇ 18 ਨੰਬਰ ਲੈ ਗਿਆ। ਮੁੰਡੇ ਦੋਨੇ ਬੈਸਟ ਬਣ ਗਏ, ਹਾਰਲਿਆਂ ਤੇ ਕਬਜ਼ਾ ਕਰ ਗਏ। ਹੁਣ ਤੁਸੀਂ ਦੇਖੋ ਇਹਨਾਂ ਦੇ ਬੈਸਟ ਜੱਫੇ ਤੇ ਰੇਡਾਂ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਸੇ ਅਮਰਤ ਔਲਖ ਆ ਲੱਗ ਗਿਆ ਜ਼ੋਰ, ਆ ਲੱਗ ਗਿਆ ਜ਼ੋਰ, ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ। ਸੰਤੂ ਨੰਗਲ ਵਾਲਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਮਾਣ ਕਰਨਾ ਹੈ, ਪੂਰੇ ਯੂਰਪ ਦੇ ਖੇਡ ਸੀਜ਼ਨ ਦਾ ਬੈਸਟ ਹੈ। ਦਬੁਰਜੀ ਵਾਲੇ ਦੇ ਵੀ ਰਿਕਾਰਡ ਬੋਲਦੇ ਆ, ਕਈ ਟਰੈਕਟਰ ਜਿੱਤ ਗਿਆ। ਆ ਪਾਉਂਦਾ ਰੇਡ ਨਾਲ ਮੜਕਦੇ, ਐਨ ਸਵਾਦ ਵਾਲੀ ਰੇਡ ਪਾਉਂਦਾ ਹੈ। ਪਰ ਦੂਜੇ ਪਾਸੇ ਔਲਖਾਂ ਵਾਲਾ,
ਔਲਖਾਂ ਵਾਲਾ ਨਹੀਂ ਜੋ
ਚੱਕੀ ਤੇ ਆਟਾ ਪਿਸਦਾ ਹੈ, ਫੇਰ ਮੇਰੇ ਵੀਰੋ ਕਿਸਾਨ ਦੇ ਘਰ ਆਉਂਦਾ ਹੈ ਔਰ ਫਿਰ ਜਾ ਕੇ ਕਹਿੰਦੇ ਰੋਟੀ ਪੱਕਦੀ ਹੈ। ਆਓ ਸਾਹਮਣੇ ਲੱਗਿਆ ਜ਼ੋਰ, ਵੱਜ ਗਿਆ ਭਲਵਾਨੀ ਦਾ, ਵੱਜ ਗਿਆ ਭਲਵਾਨੀ ਦਾ। ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ ਜਰਮਨਜੀਤ ਲੱਡੇ ਨੂੰ ਗਿਆ
ਕਿ ਸੂਕਦੇ ਹੀ ਆਉਂਦੇ, ਸੂਕਦੇ ਹੀ ਜਾਂਦੇ ਨੇ। ਲਾ ਲਾ ਕੇ ਸਾਲਾ ਜਦੋਂ ਵਾਰਦ ਹੁੰਦੇ ਵੀ ਖੇਡ ਤੇ Kabaddi ਦੇ ਜਦੋਂ ਪੰਜਾਬੀਆਂ ਦੇ ਮੁੰਡੇ, ਫਿਰ ਹੋ ਜਾਂਦੀ ਆ ਪੂਰੀ ਬੱਲੇ ਬੱਲੇ ਬਈ। ਪੱਤਰੀ ਵਾਲਾ ਰਾਜਾ, ਪੱਤਰੀ ਵਾਲਾ ਰਾਜਾ ਤੇ ਦਬੁਰਜੀ ਵਾਲਾ ਦੀਪ ਯੋ
ਰਾਜਾ। ਪਰ ਨਿਊਜ਼ੀਲੈਂਡ ਤੋਂ ਦੀਪ ਦਬੁਰਜੀ ਦੀਆਂ ਦੋ ਨਹੀਂ ਤਿੰਨ ਕਬੱਡੀਆਂ 4000 ਦੀਆਂ ਮੇਰੇ ਵੀਰੋ ਪਾਉਣਗੇ। ਕੋਈ ਵੀ ਖਿਡਾਰੀ ਆਪਣੇ ਸਰੀਰ ਨੂੰ ਪਾਣੀ ਨਹੀਂ ਲਾਊਗਾ। ਸਾਡੇ ਵੀਰ ਪ੍ਰਬੰਧਕ ਵੀਰ ਇਹ ਬੇਨਤੀ ਕਰਵਾ ਕੇ ਗਏ ਹੈ। ਲਓ ਸਾਹਮਣੇ
ਗਿੰਦਾ ਕੁਮਾਰਪੁਰ ਫਰਾਂਸ, ਸ਼ੇਰਾ ਲਾਹੌਰੀ ਵਾਲਾ ਟੈਂਕਾ ਮਜੀਠਾ ਦੇ ਨਾਲ ਢੋਲਾ ਅੰਮ੍ਰਿਤਸਰੀਆ, ਉਹਨਾਂ ਵੱਲੋਂ 11,000 ਦੇ। ਇੱਧਰਲੇ ਪਾਸੇ ਦੀਪ ਹੈ ਦਬੁਰਜੀ ਪਿੰਡ ਹੈ, 14 ਟਰੈਕਟਰ ਜਿੱਤੇ ਹੈ, ਵੱਡੀਆਂ ਟੀਮਾਂ 'ਚ ਸ਼ਮੂਲੀਅਤ ਹੈ। ਆ ਮੁੰਡਾ ਕੈਨੇਡਾ ਅਮਰੀਕਾ ਵੱਡੇ ਪੱਧਰ ਤੇ ਖੇਡਣਾ ਹੈ।
ਹੋਰ ਉੱਪਰ ਲੈ ਕੇ ਜਾਵੇਗਾ, ਐਨ ਚੋਟੀ ਦਾ ਰੇਡਰ ਹੈ। ਬਹੁਤ ਆਸਾਂ ਨੇ ਦਿਲਬਾਗ ਸਿੰਘ ਜੀ ਨਿੱਕੇ ਨਦੌਰ ਵਾਲੇ ਦੀ ਖੇਡ ਤੋਂ। ਦਬੁਰਜੀ ਵਾਲੇ ਦੀ ਦੂਜੀ ਰੇਡ, ਆਓ ਕਹਿੰਦੇ ਮੇਰੇ ਵੀਰੋ 4000 ਦੀ ਪਿੰਟੂ ਭੁੱਲਰ ਵੱਲੋਂ ਨਿਊਜ਼ੀਲੈਂਡ ਵਾਲੇ ਵੱਲੋਂ ਪੈ ਗਈ ਹੈ। ਔਰ ਪੁਆਇੰਟ ਜਿਹੜਾ ਦਬੁਰਜੀ ਦਾ, ਨਿੱਕਾ ਫੇਰ ਨਿਊਜ਼ੀਲੈਂਡ ਚੱਲਿਆ, ਕੁਝ ਵੱਖਰਾ ਕਰਕੇ ਮੁੜੇਗਾ। ਦਬੁਰਜੀ ਵਾਲੇ ਦੀ ਤੀਜੀ ਤੇ ਲਾਸਟ ਪਿੰਟੂ ਭੁੱਲਰ ਹੋਣਾ ਵੱਲੋਂ 4000 ਦੀ, ਆਓ 4000 ਦਾ ਜੀ। ਦੀਪ, ਆ ਦੀਪ, ਦੀਪ ਦਬੁਰਜੀ ਵਾਲਾ ਪਾਉਂਦਾ ਰੇਡ। ਚਾਰ ਚਾਰਾਂ ਦੇ ਵਿੱਚੋਂ ਫੇਰ ਗੁੱਜਰ ਨੇ ਕੀਤੀ ਕੋਸ਼ਿਸ਼।
ਕੰਡਾ ਵੀ ਨਹੀਂ ਚੁੱਭਦਾ ਕਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ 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 ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ।
ਮਰਦ ਮੈਦਾਨੋਂ ਵੱਲੋਂ, ਨਿਊਜ਼ੀਲੈਂਡ ਵਾਲੇ ਵੱਲੋਂ ਫੇਰ ਪੈਣ ਜਾ ਰਹੀ ਹੈ। ਲਓ, ਪਹਿਲੀ Kabaddi ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਦਬੁਰਜੀ ਵਾਲਾ ਨਿੱਕੇ ਦੀਆਂ ਰੇਡਾਂ ਤੇ ਵੀ ਸੋਨੀ ਪਟਲੇ ਹੋਣਾ ਨੇ, ਆਹ ਕਹਿੰਦੇ ਕਮਾਨਪੁਰ ਹੋਣਾ ਨੇ, ਆਹ ਢੋਲੇ ਹੋਣਾ ਨੇ ਮਾਣ ਕਰਨੇ ਮੇਰੇ ਮਿੱਤਰੋ। ਆਹ 5000 ਦਾ ਜੱਫਾ ਇਹ ਅਮਰ ਤੇ ਔਲਖਾਂ ਵਾਲਾ।
ਕਿ ਹੁਣ ਜਦੋਂ ਕਠਿਆਲੇ ਵਾਲੇ ਨੇ ਨਿੱਕੇ ਨਦੌਰ ਪਿੰਡ ਵਾਲੇ ਨੂੰ ਐਨ ਹਲਕਾ ਜਿਹਾ ਟੱਚ ਕੀਤਾ, ਫੇਰ ਪਤਾ ਲੱਗਦਾ ਹੈ ਵੀ ਬੰਦੇ 'ਚ ਬੰਦਾ ਵੱਜਦਾ ਆ, ਬੰਦੇ 'ਚ ਬੰਦਾ ਵੱਜਦਾ, ਤੇ ਫੇਰ ਜਾ ਕੇ
ਚਰਚੇ ਵੱਖਰੇ ਐ, ਚਰਚੇ ਵੱਖਰੇ ਐ, ਚਰਚੇ ਵੱਖਰੇ ਐ, ਇਹਦੇ ਵੀ ਚਰਚੇ ਵੱਖਰੇ ਐ, ਇਹਦੇ ਵੀ ਚਰਚੇ ਵੱਖਰੇ ਮੇਰੇ ਮਿੱਤਰੋ। ਔਲਖਾਂ ਵਾਲਾ ਫੜ ਫੜ ਰੇਡਰਾਂ ਨੂੰ ਬੁਲਾਉਂਦਾ ਬੱਕਰੇ, ਇਹਦੇ ਵੀ ਚਰਚੇ ਵੱਖਰੇ। ਇੱਕ ਪਾਸੇ ਅਮਰਤ ਔਰ ਦੂਜੇ ਪਾਸੇ ਸ਼ੰਕਰ ਲੱਗਿਆ ਜ਼ੋਰ। ਸਵਾਦ ਵੱਖਰਾ ਹੈ, ਸਵਾਦ ਵੱਖਰਾ ਹੈ, ਸਵਾਦ ਦੇ ਵਿੱਚ ਵੀ ਨੌਜਵਾਨ ਖੇਡਣ ਦੇ ਲਈ ਇਹ ਡਿਜ਼ਰਵ ਕਰਦਾ ਹੈ। ਸੋ ਬਾਬਾ ਮਿਹਰ ਕਰੂਗਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦੋ ਬੁਰਜੀ ਵਾਲਾ ਹਜੇ ਤੱਕ, ਪਰ ਗੁੱਜਰ ਕਹਿੰਦਾ ਮੈਂ ਖੁੱਲਾ ਲੱਗ ਕੇ ਵੇਖਣਾ ਹੈ, ਮੈਂ ਖੁੱਲਾ।